ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਅੱਜ ਬਾਈ ਤੇ ਲੱਗੇ ਆ ਪਚਾਨਵੇਂ ਸੌ ਦੀ ਸਰਵਿਸ ਕਰਾਉਣ। ਇਹਨੂੰ ਸਰਵਿਸ ਕਰਾਈ ਆਪਾਂ ਨੇ ਤੂੜੀ ਦੇ ਸੀਜ਼ਨ ਦੇ ਵਿੱਚ ਸਰਵਿਸ ਕਰਾਈ ਸੀ। ਟਾਈਮ ਇਹਦਾ ਹੁਣ ਲਗਭਗ ਘੰਟੇ ਪੂਰੇ ਹੀ ਹੋਏ ਆ। ਹੁਣ ਨਾਲ ਸੀਜ਼ਨ ਫੇਰ ਸਟਾਰਟ ਆ ਸੁਪਰ ਸੀਡਰ ਦਾ, ਉਹਦੇ ਕਰਕੇ ਆਪਾਂ ਨੇ ਹੁਣ ਸਰਵਿਸ ਡਨ ਕਰਵਾ ਦੇਣੀ ਅੱਜ। ਚਲੋ ਜੀ, ਦਿਖਾਉਂਦੇ ਤੁਹਾਨੂੰ ਅੱਗੇ ਸਰਵਿਸ। ਲਓ ਜੀ, ਸਰਵਿਸ ਹੋ ਗਈ ਡਨ ਇਹਦੀ। ਏਅਰ ਫਿਲਟਰ ਆਪਾਂ ਦੋਏ ਚੇਂਜ ਕਰਤੇ, ਠੀਕ ਹੈ, ਤੇ ਮਗਲੈਲ ਪੈ ਗਿਆ। ਬਾਕੀ ਹੁਣ ਆਹ ਕੂਲੈਂਟ ਲੈ ਕੇ ਆਏ, ਕੂਲੈਂਟ ਐਡ ਕਰਨਾ ਇਹਦੇ 'ਚ। ਵਰਤ ਕੰਪਨੀ ਦਾ ਕੂਲੈਂਟ ਆ, ਕੱਢ ਕੇ ਇੱਕ ਵਾਰ ਸਾਰਾ ਚੇਂਜ ਕਰ ਦਿੰਦੇ ਆ, ਕਿਉਂ ਹਾਲ ਤੱਕ ਪਹਿਲਾਂ ਆਪਾਂ ਨੇ ਐਵੇਂ ਹੀ ਐਡ ਕਰਿਆ ਇਹਦੇ 'ਚ, ਕਦੇ ਦੂਜੇ ਜੋੜ ਨਹੀਂ ਪਾਇਆ। ਤੇ ਆਪਾਂ ਸਰਬੋ ਦਾ ਵਰਤਦੇ ਆ ਬਾਈ ਮਗਲੈਲ। ਆ ਬਈ ਆਪਣੇ ਦੀ ਬਾਲਟੀ ਸਰਬੋ ਦਾ ਇਹ ਆਉਂਦਾ tractor 'ਚ, tractor ਗ੍ਰੀਨ ਆਉਂਦਾ ਸਰਬੋ ਦਾ, ਇਹੀ ਵਰਤਦਾ ਮੈਂ ਦੋ ਟਰੈਕਟਰਾਂ 'ਚ, ਦੋਨਾਂ 'ਚ। ਇਹਦੇ 'ਚ ਬਾਈ ਸਰਬੋ ਵਾਲੇ 'ਚ ਇੱਕ ਤਾਂ ਮਤਲਬ ਇਹ ਕਾਲਾ ਘੱਟ ਹੁੰਦਾ, ਥਿਕਨੈਸ ਜ਼ਿਆਦਾ ਅਤੇ ਬਾਕੀ ਘੰਟੇ ਵੀ ਮਤਲਬ ਏਜੰਸੀ ਵਾਲੇ ਨਾਲੋਂ ਜ਼ਿਆਦਾ। ਰੇਟ ਸੇਮ ਹੈ, ਰੇਟ ਦਾ ਕੋਈ ਫਰਕ ਨਹੀਂ ਹੈਗਾ। ਬਾਕੀ ਅੱਜ ਕਹਿ ਲਓ ਵੀ ਮੇਜਰ ਸਰਵਿਸ ਕਰਾਤੀ ਆਪਾਂ ਨੇ। ਡੀਜ਼ਲ ਫਿਲਟਰ ਵੀ ਦੋਨੋਂ ਐਡ ਹੋ ਗਏ, ਡੀਜ਼ਲ ਫਿਲਟਰ ਦੋਨੋਂ ਐਡ ਹੋ ਗਏ, ਆਇਲ ਫਿਲਟਰ ਹੋ ਗਿਆ, ਵਾਟਰ ਸਪਰੇਟਰ ਸਾਫ਼ ਹੋ ਗਿਆ। ਏਜੰਸੀ 'ਚ ਆਉਣ ਦਾ ਇਹੀ ਫਾਇਦਾ ਬਈ, ਆ ਨਿੱਕੇ ਮੋਟੇ ਕੰਮ ਚੈੱਕ ਹੋ ਜਾਂਦੇ ਆ, ਬਾਹਰ ਕੋਈ ਮਿਸਤਰੀ ਨੇ ਇੰਨੀ ਗੌਰ ਨਾਲ ਨਹੀਂ ਦੇਖਦਾ। ਹੈਗੇ ਆ ਕਈ, ਮਤਲਬ ਸਾਰੇ ਇੱਕ ਸਾਰ ਦੇ ਵੀ ਨਹੀਂ ਆਪਾਂ ਕਹਿ ਸਕਦੇ, ਹੈਗੇ ਆ ਕਈ ਜਿਹੜੇ ਗੌਰ ਨਾਲ ਕੰਮ ਕਰਦੇ ਆ, ਜਿਹੜੇ ਮਤਲਬ ਵਧੀਆ ਕੰਮ ਕਰਦੇ ਆ। ਹਾਂਜੀ, ਹੁਣ ਸਾਰੇ ਕੱਢ ਦੇਣਾ ਆਪਾਂ ਨੇ ਬਾਹਰ ਇਹ।
ਹਾਂਜੀ ਹਾਂ, ਸਾਰਾ ਕੱਢ ਕੇ ਆਪਾਂ ਫਿਰ ਕੂਲੈਂਟ ਪਾ ਕੇ ਫਿਰ ਪਾਣੀ ਪਾਏ
ਨਾ। ਠੀਕ ਆ, ਮੈਂ ਤਾਂ ਹੀ ਕਹਿੰਦਾ ਹੁਣ ਟਾਈਮ ਖਾਸਾ ਹੋ ਲਿਆ ਨਾ, ਇੱਕ ਵਾਰ ਯਾਰ ਚੇਂਜ ਕਰ ਦਈਏ ਕੂਲੈਂਟ।
ਇਹ ਨਾਲ ਦੀ
ਨਾਲ ਦਾ ਹੀ ਆ ਨਾ, ਵੈਸੇ ਊਂ ਐਡ ਕਰਿਆ ਆਪਾਂ ਨੇ ਵਿੱਚ, ਹਾਂ, ਕਦੇ ਫੁੱਲ ਕੱਢ ਕੇ ਨਹੀਂ ਆਪਾਂ ਨੇ ਪਾਇਆ ਹੈਗਾ।
ਕੱਢ ਕੇ ਸਾਫ਼ ਨਹੀਂ ਕੀਤਾ ਕਦੇ,
ਊਂ ਵੀ ਕਿੰਨੀ ਕੁ ਲਾਈਫ ਹੁੰਦੀ ਆ, ਦੋ ਕੁ ਸਾਲ ਦੀ ਉਹ ਹੁੰਦੀ ਇਹਦੀ।
ਹੂੰ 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 ਦੇਖੋ
ਆ ਜਾ, ਖੋਲ ਲਾ ਖੋਲ ਲਾ। ਬਹੁਤ ਪਤਲਾ ਹੋਇਆ ਵਾ ਨਾ।
ਨਹੀਂ ਵੈਸੇ ਠੀਕ ਤਾਂ ਪਤਲਾ ਹੋਇਆ ਹੋਇਆ, ਕਿਉਂਕਿ ਪਾਣੀ ਐਡ ਹੋਈ ਜਾਂਦਾ ਨਾ ਵਿੱਚ ਬਾਰ।
ਪਾਣੀ ਐਡ ਹੋਈ ਜਾਂਦਾ। ਇਹ ਤਾਂ ਨਹੀਂ ਧਰਤੀ ਹਰੀ ਕਰ ਦਿੰਦਾ ਜੇ ਮਤਲਬ ਐਨ ਚੰਗਾ ਹੁੰਦਾ, ਘੈਂਟ ਹੁੰਦਾ।
ਪੈਰ ਤਿਲਕਣ ਲੱਗ ਜਾਂਦਾ ਜੇ ਗਾੜਾ ਹੋਵੇ।
ਹਾਂ ਹਾਂ, ਇਹ ਤਾਂ ਚਲ ਬਦਲਦੇ ਹੁਣ। ਬਾਕੀ ਬਾਈ ਕੰਮ ਨੂੰ ਲੱਗੇ ਹੋਏ ਆ। ਇੱਧਰ ਮੇਜਰ ਕੰਮ ਨੂੰ ਖੋਲ੍ਹਿਆ ਆ, ਉਹਦੀ ਵੀ ਸਰਵਿਸ ਆ, ਆ ਵੀ ਸਰਵਿਸ ਨੂੰ ਹੋ ਗਿਆ, ਚੱਲੀ ਜਾਂਦਾ ਕੰਮ ਜਣਾ ਉਰੇ, ਵਧੀਆ ਕੰਮ ਆ।
ਦੇਖੋ ਉਹਦਾ ਵਾਲ ਖੋਲੂਗਾ ਮਾੜਾ ਜਿਹਾ।
ਲਓ ਜੀ ਲਓ।
ਆ ਗਿਆ, ਆ ਗਿਆ।
ਚੱਲ ਪਿਆ
ਆਪਣੇ ਤਾਂ ਸਾਰਾ ਅੰਦਰ ਤੇ ਕੱਢ ਦੇਣਾ ਇੱਕ ਵਾਰ ਉੱਪਰ ਤੇ ਬਸ।
ਨਾ, ਵਧੀਆ। ਗੈਲਰੀਆਂ ਚੋਂ ਕੱਢਣ ਦੀ ਲੋੜ ਤਾਂ ਨਹੀਂ?
ਨਹੀਂ ਨਹੀਂ ਨਹੀਂ, ਉੱਧਰ ਤਾਂ ਜਦੋਂ ਸਟਾਰਟ ਹੋ ਕੇ ਘੁੰਮੇ ਜਾਣਾ ਸਾਰਾ।
ਗੈਲਰੀਆਂ 'ਚ ਤਾਂ ਐ ਹੁੰਦਾ ਵੀ ਜਦ ਟੈਂਪਰੇਚਰ ਖੁੱਲਦਾ ਫੇਰ ਘੁੰਮੂਗਾ ਹਨਾ ਗੈਲਰੀਆਂ 'ਚ।
ਕਿਉਂਕਿ ਜੇ ਜ਼ਿਆਦਾ ਬਹੁਤਾ ਜ਼ਿਆਦਾ ਗੰਦਾ ਹੁੰਦਾ ਨਾ, ਫਿਰ ਆਪਾਂ ਨੂੰ ਸਾਰਾ ਹੀ ਕੱਢਣਾ ਪੈਣਾ ਜੀ।
ਹੂੰ ਹਾਂ, ਆਪਣਾ ਸਹੀ ਨਿਕਲਿਆ। ਮੈਂ ਚੇਂਜ ਕਰਿਆ ਤਾਂ ਦੋ ਸੌ ਇਕਤਾਲੀ ਦਾ। ਮੈਂ ਗੈਲਰੀ ਵਾਲਾ ਨਟ ਖੋਲ ਕੇ ਇੱਕ ਸਾਈਡ ਤੇ ਪ੍ਰੈਸ਼ਰ ਪਾਤਾ, ਦੂਜੀ ਸਾਈਡ ਨੂੰ ਕੱਢਤਾ।
ਜੇ ਗੰਦਾ ਹੁੰਦਾ ਫਿਰ ਆਪਾਂ ਨੇ ਇਹਨੂੰ ਗੈਲਰੀ ਦਾ ਨਟ ਖੋਲ ਕੇ tractor ਸਟਾਰਟ ਕਰ ਦੇਣਾ ਸੀ, ਇੱਧਰੋਂ ਪਾਈ ਜਾਣਾ ਸੀ ਇਹਨੇ, ਘੁੰਮ ਜਾਣਾ ਸੀ ਸਾਰੇ।
ਹਾਂ, ਲੋ ਬਈ, ਆਹ ਨਿੱਕੇ ਮੋਟੇ ਕੰਮ ਹੈ, ਇਹੀ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਬਸ। ਸਰਵਿਸ ਟਾਈਮ ਪਾਣੀ ਜ਼ਰੂਰੀ ਨਹੀਂ ਹੁੰਦਾ ਨਵੇਂ ਟਰੈਕਟਰਾਂ 'ਚ ਆਪਾਂ ਨੇ ਰੇਡੀਏਟਰ 'ਚ ਪਾਣੀ ਪਾਉਣਾ। ਹੁਣ ਤਾਂ ਅੱਜ ਕੱਲ੍ਹ ਦੇ ਟਾਈਮ 'ਚ ਤਾਂ ਹਰੇਕ ਟਰੈਕਟਰ ਨੂੰ ਵਾਟਰ ਟੈਂਕ ਆਉਂਦਾ। ਆਹ ਲੱਗਿਆ ਹੋਇਆ ਆਪਣੇ ਜਿਵੇਂ ਮੂਹਰੇ, ਬਸ ਇਹਦਾ ਲੈਵਲ ਚੈੱਕ ਕਰਿਆ ਕਰੋ। ਜੇ ਘਟਦਾ ਵੀ ਆ, ਲੱਗਦੀ ਆ ਥੋੜ੍ਹਾ ਬਹੁਤਾ ਕੂਲੈਂਟ ਪਾ ਦਿਓ। ਹੁਣ ਆਹ ਦੋ ਸੌ ਰੁਪਏ ਲੀਟਰ ਆ ਵਰਥ ਦਾ, ਬੋਸ਼ ਦਾ ਡੇਢ ਸੌ ਆ। ਇਹਦੇ 'ਚ ਥੋੜ੍ਹਾ ਜਿਹਾ ਮਤਲਬ ਇਹ ਉਹਨਾਂ ਨਾਲੋਂ ਕੁਆਲਿਟੀ 'ਚ ਉੱਪਰ ਹੈ। ਬਾਕੀ ਤੁਹਾਨੂੰ ਬਿੱਲ ਬਣਾ ਕੇ ਦਿਖਾਉਂਦੇ ਆ। ਆਪਣੀ ਬਾਲਟੀ ਆਈ ਤੀ ਇਹ ਸਾਢੇ ਚੌਵੀ ਸੌ ਦੀ। ਬਾਕੀ ਜਿਹੜੇ ਹੁਣ ਏਅਰ ਫਿਲਟਰ ਆ ਜਾਂ ਡੀਜ਼ਲ ਫਿਲਟਰ, ਉਹਨਾਂ ਦਾ ਦੇਖਦੇ ਆ ਅੰਦਰ ਕਿੰਨਾ ਕਿੰਨਾ ਲੱਗਦਾ, ਦਿਖਾਉਂਦੇ ਆ ਤੁਹਾਨੂੰ ਖਰਚਾ। ਇਹ ਬਾਈ ਮੇਰੇ ਐਂ ਸਰ ਜਾਂਦਾ, ਮੈਂ ਮਤਲਬ ਇੱਕ ਸਰਵਿਸ ਪਰ ਮੈਂ ਇਕੱਲਾ ਮਗਲੈਲ ਚੇਂਜ ਕਰਦਾ, ਇੱਕ ਸਰਵਿਸ ਪਰ ਸਾਰੀ ਚੇਂਜ ਕਰ ਦਿੰਦਾ। ਹੁਣ ਜਿਹੜੇ ਆਹ ਫਿਲਟਰ ਆ, ਇਹ ਮਤਲਬ ਬਹੁਤੀ ਕੰਡੀਸ਼ਨ ਖਰਾਬ ਹੋ ਜੇ ਚੇਂਜ ਕਰੀ ਦੀਆਂ। ਫਿਲਟਰ ਤਾਂ ਆਪਣੇ ਸਾਫ ਤੇ, ਬਟ ਜਾਣੀ ਕਿ ਹੁਣ ਆਏ ਆ ਵੀ ਚੇਂਜ ਕਰਾਤੇ ਆਪਾਂ ਨੇ। Tractor ਦੀ ਸਰਵਿਸ ਕਰਾ ਕੇ ਬਾਈ ਆ ਗਏ ਮੋਟਰ ਪਰ। ਇੱਧਰ ਲੱਗੇ ਹੋਏ ਆ ਮੁੰਡੇ ਜੀਰੀ ਬਣਾਉਣ, ਸਿਮਰਨ ਨੂੰ ਨਹੀਂ। ਇਹ ਸੱਤ ਸੌ ਸਤੱਤਰ ਆ ਬਾਈ, ਹਲਦੀ ਉੜਦੀ ਦਿਖਦੀ ਹੋਣੀ ਤੁਹਾਨੂੰ ਧੂੰਆਂ ਜਿਹਾ। ਆਹ ਆਪਣੀ ਪਛੇਤੀ ਛੱਬੀ ਆ, ਇਹ ਬੇਦਾਗ ਬੇਰੋਗ, ਫਿਲਹਾਲ ਤਾਂ ਬਾਬੇ ਦੀ ਕਿਰਪਾ ਨਾਲ ਵਧੀਆ ਖੜੀ ਆ। ਬਾਕੀ ਦੇਖੋ ਇਹਦਾ ਬਾਈ ਨਾਲ ਦੀ ਨਾਲ ਛੱਟਾ ਝੁਕ ਰਿਹਾ, ਪੱਕ ਰਿਹਾ, ਨਾਲ ਦੀ ਨਾਲ ਝੁਕ ਰਿਹਾ। ਦੇਖੋ ਮਤਲਬ ਜਿਵੇਂ ਥੋੜੇ ਟਾਈਮ 'ਚ ਜੀਰੀ ਤਿਆਰ ਹੁੰਦੀ ਹੈ ਨਾ, ਨਾਲ ਦੀ ਨਾਲੇ ਝੁਕ ਰਿਹਾ, ਨਾਲ ਦੀ ਨਾਲੇ ਪੱਕ ਰਿਹਾ। ਸਪੀਡ 'ਚ ਕੰਮ ਚੱਲ ਰਿਹਾ ਹੈ ਪੂਰੇ ਐਨ ਵਧੀਆ ਲੈਵਲ ਪਰ। ਮੈਂ ਉਹਨਾਂ ਨੂੰ ਚਾਹ ਫੜਾ ਕੇ ਮੈਂ ਲਿਆਉਣਾ ਦੋ ਟਰਾਲਾ, ਬਾਕੀ ਟਰਾਲੀ ਜੀ ਤਾਂ ਹੋ ਗਈ ਫੁੱਲ। ਆ ਜਾਓ ਭਾਈ ਮੁੰਡਿਓ, ਦਓ ਕੋਈ ਵਿਚਾਰ, ਕਿਆ ਕਹਿੰਦੀ ਹੈ ਜੀਰੀ ਤੁਹਾਡੀ? ਹਾਂ ਬਾਇਤ ਕੀ ਤਾਂ ਸਾਰੇ ਪਾਸੇ ਰੱਬੇ ਆ,
ਚੱਲ ਆਪਾਂ ਮਾੜਾ ਵੀ ਨਹੀਂ ਕਹਿੰਦੇ, ਜਿਹੜਾ ਮਾਲਕ ਨੇ ਦੇਤਾ ਠੀਕ ਆ ਕਿ ਨਹੀਂ।
ਵਧੀਆ ਜੋ ਹੋ ਜਵੇ ਚੰਗਾ ਹੀ ਆ।
ਮਰਨਾ ਥੋੜੀ ਆ ਹੁਣ।
ਹਾਂ
ਆ ਗਏ ਇਹਦੀ ਤਸਵੀਰ ਦਾ ਦੇਖ ਲਾ, ਡੋਡੀ ਵਾਲਾ ਤਾਂ ਇਹ।
ਹਾਂ,
ਆਹ ਖੇਤ ਬਾਈ, ਆਹ ਦੇਖ ਲੈ ਜੀਰੀ ਖੜੀ ਤੇਰੇ ਸਾਹਮਣੇ, ਰੰਗ ਰੂਪ
ਹਾਂ ਹਾਂ, ਰੰਗ ਰੂਪ ਦਾ ਫਰਕ ਹੈਗਾ ਹੀ ਆ। ਹਲਦੀ ਪੈ ਗਈ, ਲੈ ਫੜ ਚਾਹ, ਮੈਂ ਟਰਾਲਾ ਦੂਆ ਪਾ ਕੇ ਲਿਆਉਣਾ ਹਨਾ।
ਬਹੁਤ ਜ਼ਿਆਦਾ। ਟਰੈਕਟਰ ਲੈ ਜਾ, ਟਰਾਲਾ ਖੋਲਿਆ ਵਾ, ਟਰਾਲੀ ਖੋਲੀ ਵੀ ਆ, ਖੋਲਤੀ ਟਰਾਲੀ ਉਰੀ ਰੱਖਣੀ।
ਕਿਉਂ? ਦੇਖੋ ਬਾਈ ਹਲਦੀ ਦਾ ਕਾਰਾ ਉੜਦੀ ਆ ਹਲਦੀ ਬਾਈ, ਸਾਹ ਲੈਣਾ ਔਖਾ ਕਰਿਆ ਪਿਆ ਹਲਦੀ ਨੇ। ਆ ਬਾਈ ਕਿਆ ਕਹਿੰਦੀ ਆ ਹਲਦੀ?
ਇੱਧਰ ਬਹੁਤ ਜ਼ਿਆਦਾ ਪਰਲੀ ਸਾਈਡ ਦੇਖੀ ਜਾ, ਚੌਕੀ ਉੜਨੀ ਆਉਣੀ ਇਹਨੇ।
ਹਾਂ ਚੱਲ ਦੇਖਦੇ ਆ ਹੁਣ ਕਿਆ ਬਣਦਾ ਕਿਆ ਨਹੀਂ। ਲਓ ਬਾਈ ਇੱਧਰ ਆ ਗਏ ਤੇ ਨਵੇਂ ਬੀਜ ਚ, ਇਹਦੇ ਚ ਬਿਮਾਰੀ ਠਮਾਰੀ ਕੋਈ ਨਹੀਂ ਹੈਗੀ, ਸਾਫ ਸੁਥਰਾ ਬੀਜ ਆ ਇਹ, ਨਾ ਹਲਦੀ ਇਹਦੇ ਚ ਨਾ ਬੌਨਾ ਰੋਗ ਆ, ਨਿਕਾਲ ਵੀ ਵਧੀਆ ਬਾਈ। ਦੇਖਣ ਨੂੰ ਤਾਂ ਨਿਕਾਲ ਠੀਕ ਲੱਗਦਾ ਜੀਰੀ ਦਾ, ਬਾਕੀ ਹੁਣ ਤੋਲੇ ਤੇ ਹੀ ਪਤਾ ਲੱਗੂਗਾ। ਹੁਣ ਤੱਕ ਜਿੰਨੀਆਂ ਵੀ ਠੀਕ ਠਾਕ ਲੱਗੀਆਂ ਸਾਰੀਆਂ ਦਾ ਨਿਕਾਲ ਤੁਹਾਡੇ ਨਾਲ ਅਸੀਂ ਸ਼ੋਅ ਕਰਿਆ ਹੀ ਆ। ਆਹ ਹਾਲ ਆ ਬਾਈ ਸਾਡੇ ਏਰੀਏ 'ਚ ਤਾਂ, ਇਹ ਪੱਧਰ ਤੇ ਹੀ ਆ, ਕਿਤੇ ਇਹ ਨਹੀਂ ਹੈਗਾ ਵੀ ਸਾਡੇ ਹੀ ਆ ਇਹ, ਇਹ ਪੱਧਰ ਤੇ ਹੀ ਆ। ਟਰਾਲਾ ਵੀ ਭਰ ਗਿਆ, ਠੀਕ ਹੈ, ਉਹ ਵੀ ਭਰੀ ਖੜੀ ਹੈ, ਕਿੱਲੇ ਦਾ ਮਾਲ ਉਹਦੇ 'ਚ ਆ, ਬਾਕੀ ਆ ਵੀ ਭਰ ਗਿਆ।
ਇਹਦੇ ਨਾਲ ਤਾਂ ਸਾਲੀ ਉਹ ਪਾਉਂਦਾ ਆਹ ਟਰਾਲੀ 'ਚ
ਉਹ ਟਰਾਲੀ ਲੈਣ ਗਿਆ ਸੀ ਮੈਂ ਉਧਰ ਦੇ ਫਾਰਮ 'ਚੋਂ, ਬਾਕੀ ਦਾ ਮਾਲ ਉਹ 'ਚ ਪਾਉਂਦੇ ਆ। ਲਾਲ ਦੇਖਣ ਨੂੰ ਬਥੇਰਾ ਮਤਲਬ ਉਹ ਕੋਈ ਊਂ ਥੱਲੇ ਤੇ ਬਿਮਾਰੀ ਨਹੀਂ ਤੇਲੇ ਤੂਲੇ ਦੀ, ਨਾ ਬੀ ਐਲ ਵੀ ਪਈ ਆ, ਸਿਰਫ ਹਲਦੀ ਰੋਗ ਹੈ ਇਹਨੂੰ। ਹਾਂਜੀ ਬਾਈ, ਆ ਸਾਡੀ ਸੀਜ਼ਨ ਦੀ ਪਹਿਲੀ ਟੀਸੀ ਹੈ। ਐਤਕੀ ਤਾਂ ਪਰਮਾਤਮਾ ਨੇ ਇਹੋ ਜਿਹੀ ਕਿਰਪਾ ਕਰੀ ਹੋਈ ਆ ਵੀ ਆ ਬਰਾਬਰੇ ਬਰਾਬਰ ਜਿਹਾ ਚੱਲਦਾ ਕੰਮ। ਨਾਲੇ ਰਾਜਵੀਰ ਮੈਨੂੰ ਟਿੱਚਰਾਂ ਕਰੀ ਜਾਂਦਾ, ਕਹਿੰਦਾ ਬੜੇ tractor ਮਗਰ ਛੋਟਾ ਟਰਾਲਾ ਪਾਇਆ ਹੋਇਆ, ਛੋਟੇ ਮਗਰ ਬੜਾ ਪਾਤਾ।
ਬੜੇ ਮਗਰ ਸੋਲਾਂ ਫੁੱਟ ਹੈ, ਦੋ ਸੌ ਚੁਰੰਜਾ ਮਗਰ ਅਠਾਰਾਂ ਫੁੱਟ।
ਸ਼ਕਤੀਆਂ ਇਹਦੇ ਚ ਉਨੀਆਂ ਹੀ ਆ।
ਬਾਈ ਹੁਣ ਮਾਲ ਬਫ ਤੇ ਬਾਹਰ ਹੋ ਗਿਆ। ਅਸੀਂ ਤਾਂ ਜਿੰਨਾ ਭਰ ਸਕਦੇ ਤੇ ਅੱਜ ਭਰਤਾ ਟਰਾਲਾ, ਹੁਣ ਨਹੀਂ ਪੈਣਾ, ਇਸਦੀ ਕੋਈ ਵੀ ਗੁੰਜਾਇਸ਼ ਨਹੀਂ ਇਹ 'ਚ।
ਚੱਲ ਜਿਹੜਾ ਉਹ ਚ ਪਵਾ ਵੱਧ ਗਿਆ, ਉਹ ਟਰਾਲੀ ਲਿਆਂਦੀ ਆ ਧਰਮਿੰਦਰ ਵਾਲੀ, ਆਪਾਂ ਨੇ ਉਹ ਚ ਪਾ ਲਾਂਗੇ।
ਜੇ ਮਾਲ ਵੱਧ ਗਿਆ ਤਾਂ ਉਹਦੇ 'ਚ ਪਾ ਲੇਂਗੇ। ਆਪਣਾ ਲੱਗਦਾ ਵੀ ਮੈਨੂੰ ਵੀ ਸ਼ਾਇਦ ਇਹ 'ਚ ਪੈ ਜੂਵੇ, ਜੇ ਇੱਕਣ ਭਰਿਆ ਫਿਰ ਤਾਂ ਪੈ ਜੂਗਾ।
ਹੂੰ ਪੂਰਾ ਮੰਨ ਕੇ ਚੱਲ ਵੀ ਕਿੱਲੇ ਦਾ ਘੇਰਾ,
ਹਾਂ,
ਕਿੱਲੇ ਦਾ ਮਾਲ ਤਾਂ ਪੈ ਜਾਣਾ ਰਾਜਵੀਰ,
ਮਾਲ ਤਾਂ ਪੈ ਜਾਣਾ ਉਹ 'ਚ, ਬਹੁਤ ਮਾਲ ਪੈਣਾ ਜੇ ਹਲੇ ਲੋਟ ਪਾਇਆ ਲਾ।
ਪੈ ਜਾਣਾ। ਹਾਂ, ਮਾਲ ਤਾਂ ਪੈ ਜਾਣਾ ਉਹਦੇ ਚ। ਉਹ ਇਹ ਕਿਹੜਾ ਯਾਰ ਕਣਕ ਆ ਵੀ ਖਿਸਕਦੀ ਆ, ਇਹਦਾ ਜਿੱਥੇ ਖੜ ਗਈ ਖੜ ਗਈ ਬਸ।
ਇੰਨਾ ਕੁ ਰਹਿ ਗਿਆ ਮਾਲ ਆਹ ਗੱਬੇ ਜਿਹੜਾ ਕੱਟ ਲੱਗਿਆ ਹੋਇਆ ਵੱਢਣ ਨੂੰ।
ਰਾਜਵੀਰ, ਤੈਨੂੰ ਚੀਜ਼ ਦਿਖਾਵਾਂ ਇੱਕ, ਹੱਥ ਪਰ ਕਰ ਇੱਧਰ। ਇਹਨੂੰ ਕਹਿੰਦੇ ਆ ਹਲਦੀ। ਆ ਦੇ,
ਇਹ ਚੀਜ਼ ਨੇ ਬਾਈ ਖਤਮ ਕਰੀ।
ਇਹ ਚੌਲ ਪਾੜ ਕੇ ਇਹ ਵਿੱਚੋਂ ਹੀ ਨਿਕਲੀ ਆ, ਦਿਖਦੀ ਆ।
ਹਾਂ, ਇਹ ਚੀਜ਼ ਨੇ ਬਾਈ ਖਤਮ ਕਰੀ ਪਈ ਹੈ ਜੀਰੀ।
ਤੇ ਆਹ ਚੀਜ਼ ਆ ਬਾਈ ਜਿਹਨੇ
ਚਲੋ ਦਿਖਾਉਂਦੇ ਆ ਤੁਹਾਨੂੰ ਹੁਣ ਅੱਗੇ।
ਆ ਬਾਈ ਨਿਬੜ ਗਿਆ ਬਾਈ ਵਢਾਈ ਦਾ ਆਪਣਾ, ਉਹ ਖੱਤੀ ਜੀ ਰਹਿ ਗਈ, ਖੱਤੀ ਜੀ ਵੀ ਚਕਾ ਦਿੰਨੇ ਆ ਹੁਣ, ਫੇਰ ਮੁੜ ਕੇ ਮਸ਼ੀਨ ਆਵੇ ਨਾ ਆਵੇ ਕੋਈ ਪਤਾ ਨਹੀਂ ਹੁੰਦਾ, ਇਹਨਾਂ ਦਾ ਤਾੜ ਪੈ ਜਾਣਾ ਗਾਂ ਗਾਂ।
ਠੀਕ ਆ। ਨਾਲੇ ਆਇਆ ਕਟਰ ਮਾਰ ਹੋ ਜਾਊਗਾ, ਕਟਰ ਮਾਰ ਦੂਗਾ ਕਿ ਉਹ।
ਹਾਂ, ਮੁੜ ਕੇ ਹੁਣ ਆਪਾਂ ਨੂੰ ਹੋ ਗਈ ਲਗਭਗ ਮਹੀਨੇ ਦੀ ਨੀਚੋ, ਇੱਕ ਮਹੀਨੇ ਤੱਕ ਜੀਰੀ ਵੱਢਾਂਗੇ।
ਹੂੰ।
ਮੈਂ ਹੁਣ ਟਰਾਲੇ ਲਾਉਂਦੇ ਆ ਅੰਦਰ ਹੈ, ਅਵਾਰੇ ਵਾਲੇ ਦਾ ਜੇ ਲੂੰਦਾ ਆ ਵਿੱਚ ਨੂੰ ਕੱਢਿਆ ਹੁਣ ਆਪਾਂ ਨੇ ਜਾ ਕੇ।
ਹਜੇ ਹਵਾਰੇ ਵਾਲੀ ਵੀ ਰਹਿੰਦੀ ਆ ਬਾਈ, ਹਵਾਰੇ ਵਾਲੀ। ਹਾਂ ਹਾਂ
ਹਾਂ, ਹੁਣ ਕਿਹੜਾ ਪਹਿਲਾਂ ਵਾਂਗ ਤਾਮਝਾਮ ਇਕੱਠਾ ਕਰਨਾ, ਇੱਕ ਟਰਾਲੇ 'ਚ ਪਾ ਲਿਆਉਣੀ ਐ।
ਹਾਂ।
ਅੱਜ ਤੂੰ ਕਿੰਨੇ ਕਿੱਲੇ ਵੱਢਤੇ ਆਪਾਂ ਨੇ?
ਇਹ ਆਪਾਂ ਨੇ ਵੜਦੇ ਛੇ ਸੱਤ ਸਾਢੇ ਸੱਤ ਬਾਈ,
ਛੇ ਤੇ ਸਾਢੇ ਸੱਤ ਕਿੱਲਿਆਂ ਦਾ ਮਾਲ ਆ, ਦੋ ਟਰਾਲੇ, ਇੱਕੋ ਸਿੰਗਲ ਡੈਰੀ।
ਇੱਕ ਸਿੰਗਲ ਟਾਈ ਟਰਾਲੀ। ਕੀਲੇ ਦਾ ਹੀ ਪਾਇਆ ਆਪਾਂ ਨੇ ਉਹ ਚ ਬਾਈ ਪੂਰਾ।
ਆਹੋ, ਮੂਹਰੇ ਵਾਲੇ ਦੀ ਖੇਤ ਦਾ ਪਾਉਣਾ ਦਾ
ਹਾਂ ਹਾਂ, ਜਣੀ ਬਹੁਤ ਜ਼ਿਆਦਾ ਫਰਕ ਆ ਪਿਛਲੇ ਸਾਲ ਜ਼ਿਆਦਾ।
ਬਸ।
ਕਿੰਨੇ ਟਰਾਲੇ ਇਕੱਠੇ ਕਰੇ ਤੇ ਆਹੀ ਖੇਤ ਤੇ ਬਾਈ, ਚਾਰ ਟਰਾਲੇ ਇਕੱਠੇ ਕਰੇ ਤੇ।
ਪਿਛਲੇ ਸਾਲ ਦਾ ਚਾਰ ਤਿੰਨ। ਹਾਂ ਯਾਰ, ਤੂੰ ਮੰਨ ਕੇ ਚੱਲ ਦਸ ਕੁਆਂਟਲ ਤੋੜਦਾ ਹੀ ਚੱਲ ਕਿੱਲੇ ਮਗਰ ਤੇ ਦਸ ਕੁਆਂਟਲ ਦਾ ਫਰਕ ਤਾਂ ਪਿਆ ਹੀ ਆ।
ਹੂੰ, ਆਰਾਮ ਨਾਲ।
ਹੂੰ ਚੱਲ ਫਿਰ ਕੱਲ ਨੂੰ ਵੀ ਬਿਜ਼ੀ ਹਾਂ, ਹੁਣ ਮੈਂ ਜਾਇਆ ਮੈਂ ਚਮਕੌਰ ਸਾਹਿਬ।
ਚਮਕੌਰ ਸਾਹਿਬ ਮੱਥਾ ਟੇਕਿਆ ਮੈਂ ਤਾਂ ਸਵੇਰੇ ਜਾਇਆ ਤਾਂ।
ਹਾਂ ਚਲੋ, ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੇ ਬਲੌਗ 'ਚ। ਤੂੰ ਵਧੀਆ ਰਿਹਾ ਜਾਇਆ, ਠੀਕ ਹੈ।
ਠੀਕ ਹੈ।